ਕੇ ਪੀ ਆਰਟ ਕਲਚਰ ਐਂਡ ਵੈਲਫੇਅਰ ਸੁਸਾਇਟੀ Amritsar ਵੱਲੋਂ ਨਸ਼ਿਆਂ ਦੇ ਖਿਲਾਫ ਇੱਕ ਅਰਮਾਨ ਨਾਮਕ ਪ੍ਰੋਗਰਾਮ ਪੰਜਾਬ ਨਾਟਸ਼ਾਲਾ ਵਿਖੇ ਕਰਵਾਇਆ ਗਿਆ। ਇਸ ਪ੍ਰੋਗਰਾਮ ਦਾ ਨਿਰਦੇਸ਼ਨ ਅਮਨ ਕੁਮਾਰ ਭਾਰਦਵਾਜ ਵੱਲੋਂ ਕੀਤਾ ਗਿਆ ਅਤੇ ਇਸ ਦੇ ਲੇਖਕ ਜਤਿੰਦਰ ਬਰਾੜ ਸਨ। ਇਸ ਮੌਕੇ ਮਾਪਿਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਨਾ ਦਿੱਤਾ ਜਾਵੇ, ਤਾਂ ਜੋ ਉਹ ਮਾੜੇ ਕੰਮਾਂ ਜਾਂ ਡਿਪਰੈਸ਼ਨ ਦੇ ਰਾਹ ਤੇ ਨਾ ਜਾਣ। ਇਸ ਮੌਕੇ ਡੋਲੀ ਸੱਦਲ, ਰਾਕੇਸ਼ ਸ਼ਰਮਾ, ਵਿਗਨੇਸ਼ ਤਲਵਾੜ, ਸ਼ੈਰੀ ਸਿੰਘ, ਦੀਆ ਸ਼ਰਮਾ, ਵਿਕਾਸ ਸੋਨੂ, ਦਿਲਬਾਗ, ਰਵਨੀਤ ਸਿੰਘ ਵੀ ਮੌਜੂਦ ਸਨ।
ਸਰ, ਨਸ਼ਾ ਤੁਹਾਨੂੰ ਪਤਾ ਹੀ ਪੰਜਾਬ 'ਚ ਕਿੰਨਾ ਫੈਲਿਆ ਪਿਆ, ਤੇ ਉਸ ਤੋਂ ਵੱਡੀ ਗੱਲ ਇਹ ਕਿ ਅਸੀਂ ਜਦੋਂ ਅਸੀਂ ਸਰਚ ਕਰਨ ਲੱਗੇ ਨਾਟਕ ਕਿੱਥੇ ਕਰੀਏ, ਕਿੱਦਾਂ ਤਿਆਰ ਕਰੀਏ, ਤੇ ਬਰਾੜ ਸਾਹਿਬ ਨਾਲ ਗੱਲ ਹੋਈ ਸੀ। ਬਰਾੜ ਸਾਹਿਬ ਦੇ ਜਿਹੜੇ ਨਾਟਕ ਹੈ ਨਾ, ਬਿਲਕੁਲ ਸੱਚਾਈ ਹੈ। ਇਹਦੇ ਬਹੁਤ ਸ਼ੋਜ਼ ਹੋਏ ਆ, ਬਟ ਦਿੱਕਤ ਇਹ ਹੁੰਦੀ ਹੈ ਕਿ ਮੈਂ ਨਾ ਇਹ ਸ਼ੋਅ ਨਾ ਹਰ ਪਾਸੇ, ਹਰ ਸਕੂਲ, ਹਰ ਕਾਲਜ, ਹਰ ਜਗ੍ਹਾ ਹੋਣਾ ਚਾਹੀਦਾ, ਤਾਂ ਕਿ ਆਪਣੀ ਯੁਵਾ ਪੀੜ੍ਹੀ ਉਹ ਜਾਗਰੂਕ ਹੋ ਸਕੇ। ਸਾਡਾ ਮਕਸਦ ਇਹੀ ਸੀ। ਬਟ ਚਲੋ ਇਹ ਠੰਡ ਸੀ, ਆਡੀਅੰਸ ਘੱਟ ਥੋੜ੍ਹੀ ਜਿਹੀ ਹੈਗੀ, ਪਰ ਚਲੋ ਕਿਉਂਕਿ ਨਾਟਕ ਪਹਿਲੇ ਕਾਫੀ ਜ਼ਿਆਦਾ ਹੋਇਆ, ਲੋਕਾਂ ਨੇ ਦੇਖਿਆ ਵੀ ਹੈ। ਬਟ ਮੈਂ ਕਹਿੰਦਾ ਕਿ ਲੋਕੀ ਆਉਣ, ਪੂਰਾ ਅੰਮ੍ਰਿਤਸਰ ਆਵੇ, ਨਾਟਕ ਵੇਖੇ, ਇੱਕ ਮੈਸੇਜ ਲਵੇ ਕਿ ਬਰਾੜ ਸਰ ਨੇ ਬਹੁਤ ਸੱਚਾਈ ਲਿਖੀ ਹੈ, ਸੱਚ ਲਿਖਿਆ ਹੈ, ਬਾਕੀ ਬਾ ਕਮਾਲ ਲਿਖਿਆ ਹੈ ਨਾਟਕ ਜੀ।
ਜਿਹੜੀ ਇਹ ਕੇ ਪੀ ਆਰਟ ਕਲਚਰ ਐਂਡ ਵੈਲਫੇਅਰ ਸੁਸਾਇਟੀ ਨੇ, ਜਿਹੜਾ ਅਮਨ ਭਾਰਦਵਾਜ ਜੀ ਜਿਹੜੇ ਕਿ ਇਹਨੂੰ ਚਲਾ ਰਹੇ ਨੇ, ਇਹਨਾਂ ਨੇ ਜਿਹੜਾ ਅੱਜ ਵਾਲਾ ਨਾਟਕ ਹੈ, ਇਹਦਾ ਵਿਸ਼ਾ ਵਸਤੂ ਜਿਹੜਾ ਬਹੁਤ ਗੰਭੀਰ ਤੇ ਬੜਾ ਮੁਸ਼ਕਲ ਸੀ। ਹਰ ਕੋਈ ਡਾਇਰੈਕਟਰ ਨਹੀਂ ਇਹਨੂੰ ਪਕੜ ਸਕਦਾ। ਇਹਨਾਂ ਨੇ ਪਰ ਜਿੰਨੀ ਮਿਹਨਤ ਕਰਕੇ, ਜਿਸ ਤਰ੍ਹਾਂ ਉਹਨੂੰ ਸਮਝ ਕੇ, ਉਹਦੇ ਜਿਹੜਾ ਤੁਰ ਅੰਦਰ ਤੱਕ ਉਸ ਨਾਟਕ ਦੀਆਂ ਫੀਲਿੰਗਸ ਨੂੰ ਜਾਣ ਕੇ, ਉਹਨਾਂ ਉਹ ਅੱਛੇ ਮਿਊਜ਼ਿਕ, ਅੱਛੀਆਂ ਲਾਈਟਸ, ਰਿਵਾਲਵਿੰਗ ਸਟੇਜ ਵਰਤ ਕੇ ਕਮਾਲ ਕਰ ਦਿੱਤੀ ਆ। ਅੱਜ ਦਾ ਜਿਹੜਾ ਨਾਟਕ ਹੈ, ਇਹ ਹਮੇਸ਼ਾ ਜਿਹੜਾ ਹੈ ਸਾਨੂੰ ਨਾਟਸ਼ਾਲਾ ਨੂੰ ਯਾਦ ਰਹੇਗਾ। ਅਸੀਂ ਇਹੀ ਆਸ ਕਰਦੇ ਕਿ ਹੋਰ ਬਹੁਤ ਸਾਰੇ ਨਾਟਕ ਲਿਆਓ ਤੁਸੀਂ, ਅਸੀਂ ਇਹੋ ਜਿਹੇ ਕੀਤੇ ਜਾਣ, ਅਸੀਂ ਜੋ ਵੀ ਹੈ ਤੁਹਾਨੂੰ ਪਹਿਲ ਦਿੱਤੀ ਜਾਏਗੀ।